ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਨ ਹੈਗਾ ਸ਼ਨੀਵਾਰ, ਤਰੀਕ ਹੈਗੀ ਆ ਇੱਕ ਮਾਰਚ ਦੋ ਹਜ਼ਾਰ ਪੱਚੀ। ਅੱਜ ਦਾ ਸਫ਼ਰ ਆਪਣਾ ਰਹੂਗਾ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦਾ। ਲਗਭਗ ਪੰਦਰਾਂ ਸੋਲਾਂ ਕਿਲੋਮੀਟਰ ਦਾ ਸਫ਼ਰ ਰਹੂਗਾ ਇੱਕ ਪਾਸੇ ਦਾ। ਆਜੋ ਚੱਲਦੇ ਹਾਂ ਜੀ। ਲਓ ਜੀ, ਪਹੁੰਚ ਗਏ ਆਪਾਂ ਆਦਮਪੁਰ ਵਾਲੀ ਨਹਿਰ ਤੇ। ਲਓ ਜੀ, ਪਹੁੰਚ ਗਏ ਆਪਾਂ ਚਾਵਲਾ ਚੌਂਕ। ਇੱਥੇ ਤੋਂ ਸੱਜੇ ਮੁੜ ਕੇ ਆਪਣਾ ਲਗਭਗ ਅੱਧਾ ਸਫ਼ਰ ਰਹਿ ਜਾਊਗਾ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਣ ਚ। ਜੀ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਰਹਿ ਗਿਆ ਚਾਰ ਕਿਲੋਮੀਟਰ। ਪਹੁੰਚ ਗਏ ਜੀ ਆਪਾਂ ਚਾਰ ਨੰਬਰ ਚੁੰਗੀ। ਖੱਬੇ ਹੱਥ ਰਹਿ ਗਿਆ ਸਰਹੰਦ ਦਾ ਬਾਜ਼ਾਰ, ਆਪਾਂ ਜਾਣਾ ਸੱਜੇ ਹੱਥ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵੱਲ। ਹਾਂਜੀ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਮੋਤੀ ਰਾਮ ਮਹਿਰਾ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ, ਨਾਲੇ ਕਰਦੇ ਆ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਮੋਤੀ ਰਾਮ ਮਹਿਰਾ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ। ਜਿਨ੍ਹਾਂ ਗਲਾਸਾਂ ਵਿੱਚ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੇ ਮਾਤਾ ਜੀ ਨੂੰ ਦੁੱਧ ਪਿਲਾਇਆ ਸੀ, ਉਹਨਾਂ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਆਜੋ। ਗਲਾਸ, ਇਹ ਉਹ ਪਵਿੱਤਰ ਗਲਾਸ ਹਨ ਜਿਨ੍ਹਾਂ 'ਚ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਲਾਇਆ ਸੀ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਬੁਰਜ ਵਿੱਚ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਤਿੰਨ ਦਿਨ ਕੈਦ ਰੱਖਿਆ ਗਿਆ। ਇਸੇ ਤਿੰਨੇ ਦਿਨ ਸੂਬੇ ਦੀ ਕਚਹਿਰੀ ਲੱਗਦੀ ਸੀ, ਜਿਸ ਵਿੱਚ ਸਾਹਿਬਜ਼ਾਦਿਆਂ ਨੂੰ ਇਸਲਾਮ ਕਬੂਲਣ ਲਈ ਕਿਹਾ ਜਾਂਦਾ ਸੀ, ਪਰ ਉਹ ਇਸਲਾਮ ਕਬੂਲਣ ਤੋਂ ਇਨਕਾਰ ਕਰਦੇ ਸਨ। ਕਾਜੀ ਦੇ ਫਤਵੇ ਅਨੁਸਾਰ ਗੁਰੂ ਸਾਹਿਬਾਂ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਉਂਦੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ, ਕਿਉਂਕਿ ਉਹਨਾਂ ਨੇ ਇਸਲਾਮ ਕਬੂਲਣ ਤੋਂ ਇਨਕਾਰ ਕਰ ਦਿੱਤਾ ਸੀ।
ਕਿ ਜੀ ਆਪਾਂ ਗੁਰਦੁਆਰਾ ਸ਼੍ਰੀ ਭਵਾਨਗੜ੍ਹ ਸਾਹਿਬ, ਇੱਥੇ ਮੁਗਲ ਸਰਕਾਰ ਨੇ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਨੂੰ ਰੱਖਿਆ ਸੀ ਤੇ ਇਤਿਹਾਸ ਵਿੱਚ ਕਿਹਾ ਜਾਂਦਾ ਹੈ ਵੀ ਸਾਰੀ ਰਾਤ ਪਵਿੱਤਰ ਦੇਹਾਂ ਦੀ ਇੱਕ ਸ਼ੇਰ ਨੇ ਰਾਖੀ ਕੀਤੀ ਸੀ। ਆਜੋ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਤੇ ਅਗਲੀ ਸਵੇਰ ਟੋਡਰਮੱਲ ਜੀ ਨੇ ਪਵਿੱਤਰ ਦੇਹਾਂ ਨੂੰ ਜੋਤੀ ਸਰੂਪ ਸਾਹਿਬ ਵਿਖੇ ਲਿਜਾ ਕੇ ਸੰਸਕਾਰ ਕੀਤਾ। ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੇ ਡਰ ਤੋਂ ਕੋਈ ਵੀ ਆਪਣੀ ਜ਼ਮੀਨ ਦੇਣ ਤੋਂ ਡਰਦਾ ਸੀ। ਫਿਰ ਟੋਡਰਮੱਲ ਜੀ ਨੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਵਜ਼ੀਰ ਖਾਨ ਤੋਂ ਜਗ੍ਹਾ ਖਰੀਦੀ ਤੇ ਉਸ ਜਗ੍ਹਾ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਅੱਜ ਤੁਹਾਨੂੰ ਉਸ ਸਥਾਨ ਦੇ ਦਰਸ਼ਨ ਕਰਵਾਉਂਦੇ ਆ। ਜੀ ਪੱਚੀ ਸਤਾਈ ਕਿਲੋਮੀਟਰ ਦੀ ਵਾਟ ਕੱਢ ਕੇ ਆਪਾਂ ਪਹੁੰਚ ਗਏ ਪਿੰਡ। ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।